ਦੇਸ਼ ਦੇ ਸਭ ਤੋਂ ਸਫਲ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਨੂੰ ਇੱਕ ਖਾਸ ਉਪਾਧੀ ਦੇਣ ਵਾਸਤੇ ਅੱਜ ਨਾਮਧਾਰੀ ਸਮਾਜ ਦੇ ਲੋਕ ਜਿਹੜੇ ਨੇ ਸ਼੍ਰੀ ਅਕਾਲ ਤਖ਼ਤ ਸਾਹਿਬ ਵਿਖੇ ਪੁੱਜੇ ਨੇ ਤੇ ਉਹਨਾਂ ਵੱਲੋਂ ਮੰਗ ਕੀਤੀ ਗਈ ਹੈ ਕਿ ਡਾਕਟਰ ਮਨਮੋਹਨ ਸਿੰਘ ਹਰਾਂ ਨੂੰ ਪੰਥ ਰਤਨ ਦੀ ਉਪਾਧੀ ਦਿੱਤੀ ਜਾਵੇ। ਕੀ ਕਾਰਨ ਰਹੇ, ਅੱਜ ਜਿਹੜਾ ਹੈ ਮੰਗ ਪੱਤਰ ਦੇਣ ਵਾਸਤੇ ਪੁੱਜੇ ਨੇ, ਸਾਡੇ ਨਾਲ ਮੌਜੂਦ ਨੇ। ਅ, ਭਾਈ ਸਾਹਿਬ, ਕਿ ਅਗਰ ਡਾਕਟਰ ਮਨਮੋਹਨ ਸਿੰਘ ਹਰਾਂ ਦੀ ਗੱਲ ਕੀਤੀ ਜਾਵੇ ਤਾਂ ਕਿਉਂ ਤੁਸੀਂ ਉਹਨਾਂ ਨੂੰ ਅ, ਇਸ ਉਪਾਧੀ ਵਾਸਤੇ ਇੱਥੇ ਕਹਿਣ ਵਾਸਤੇ ਆਏ?
ਅਸੀਂ ਕਹਿੰਦੇ ਹਾਂ ਜੀ, ਉਹ ਭਾਵੇਂ ਕਾਂਗਰਸ ਪਾਰਟੀ 'ਚ ਨੇ, ਜਿਸ ਕਾਂਗਰਸ ਜਿਸ ਕਾਂਗਰਸ ਪਾਰਟੀ ਨੇ ਸਿੱਖਾਂ ਦੇ ਉੱਤੇ ਇੰਨਾ ਅਤਿਆਚਾਰ ਕਰਵਾਇਆ ਹੋਵੇ, ਇੰਨਾ ਅਤਿਆਚਾਰ ਕਰਵਾਇਆ ਹੋਵੇ, ਉਹ ਬਹੁਤ ਹੀ ਮੰਦਭਾਗਾ, ਜਿੰਨਾ ਆਖਿਆ ਜਾ ਸਕੇ ਓਨਾ ਥੋੜ੍ਹਾ। ਲੇਕਿਨ ਪ੍ਰਧਾਨ ਮੰਤਰੀ ਹੁੰਦਿਆਂ ਹੋਇਆਂ ਉਹਨਾਂ ਨੇ ਸਾਰੇ ਸਿੱਖ ਜਗਤ ਤੋਂ ਸਮੁੱਚੇ ਤੌਰ ਤੇ ਇਸ ਘਟਨਾ ਵਾਸਤੇ ਲੋਕ ਸਭਾ ਦੇ ਅੰਦਰ ਬੜੇ ਦੁਖੀ ਹਿਰਦੇ ਨਾਲ ਰੋ ਕੇ ਮਾਫੀ ਮੰਗੀ। ਉਹਨਾਂ ਦੇ ਅੰਦਰ ਸਿੱਖੀ ਦਾ ਦਰਦ ਸੀ ਔਰ ਦਰਦ ਛਲਕਿਆ, ਉਹਨਾਂ ਨੇ ਮਾਫੀ ਮੰਗੀ। ਔਰ ਮੈਂ ਹੁਣੇ ਬੇਨਤੀ ਕੀਤੀ ਕਿ ਅਗਰ ਉਹਨਾਂ ਦੀ ਜਗ੍ਹਾ ਕੋਈ ਵੀ ਪ੍ਰਧਾਨ ਮੰਤਰੀ ਹੁੰਦਾ, ਕਿਸੇ ਵੀ ਪਾਰਟੀ ਦਾ ਹੁੰਦਾ, ਕਾਂਗਰਸ ਦਾ ਹੋਰ ਕੋਈ ਪ੍ਰਧਾਨ ਮੰਤਰੀ ਹੁੰਦਾ, ਉਹ ਕਦੀ ਸਿੱਖ ਜਗਤ ਤੋਂ ਮਾਫੀ ਨਹੀਂ ਸੀ ਮੰਗਦਾ। ਸੋ ਇਸ ਕਰਕੇ ਸਾਡੀ ਬੇਨਤੀ ਹੈ, ਉਹਨਾਂ ਨੇ ਸੰਸਾਰ ਭਰ ਵਿੱਚ ਬਿਨਾਂ ਖਰਚ ਕੀਤਿਆਂ ਸਿੱਖਾਂ ਨੇ ਕੁਝ ਨਹੀਂ ਕੀਤਾ, ਲੇਕਿਨ ਉਹ ਪ੍ਰਧਾਨ ਮੰਤਰੀ ਦੇ ਉਸ ਅਹੁਦੇ ਤੇ ਪਹੁੰਚੇ, ਪੂਰੇ ਸਿੱਖ ਜਗਤ ਵਿੱਚ, ਪੂਰੇ ਸੰਸਾਰ ਵਿੱਚ ਸਿੱਖਾਂ ਦੀ ਸ਼ੋਭਾ ਵਧੀ ਹੈ। ਔਰ ਜੇ ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ, ਸ੍ਰੀ ਅਕਾਲ ਤਖਤ ਸਾਹਿਬ ਦੀ ਸ਼ੋਭਾ ਜਿਹੜੀ ਹੈ ਕਦੀ ਵੀ ਨਹੀਂ ਘਟੇਗੀ। ਇਹ ਸਾਡੀ ਬੇਨਤੀ ਹੈ।
ਉਹਨਾਂ ਨੂੰ ਉਹਨਾਂ ਕੀ ਮ- ਮੰਗ ਕੀਤੀ, ਕੀ ਉਹਨਾਂ ਨੂੰ ਜਿਹੜਾ ਹੈ ਅ, ਜਿਹੜਾ ਹੈ ਉਹਨਾਂ ਨੂੰ ਜਿਹੜਾ ਨਵਾਜ਼ਣਾ ਚਾਹੀਦਾ?
ਨਹੀਂ, ਉਹਨਾਂ ਨੇ ਕੋਈ ਮੰਗ ਨਹੀਂ ਕੀਤੀ। ਸਾਡੀ ਸੰਗਤ ਵੱਲੋਂ, ਠਾਕੁਰ ਦਲੀਪ ਸਿੰਘ ਜੀ ਵੱਲੋਂ, ਸਾਧ ਸੰਗਤ ਵੱਲੋਂ ਵੀ ਉਹ ਸਿੱਖ ਨੇ, ਉਹਨਾਂ ਨੇ ਬਹੁਤ ਵਧੀਆ ਕੰਮ ਕੀਤੇ ਨੇ। ਉਹਨਾਂ ਦੇ ਕੰਮਾਂ ਨੂੰ ਵੇਖਦਿਆਂ ਹੋਇਆਂ ਉਹਨਾਂ ਨੇ ਆਪਣੇ ਅਹੁਦੇ ਦੀ ਪਰਵਾਹ ਨਹੀਂ ਕੀਤੀ ਕਿ ਮੇਰਾ ਅਹੁਦਾ ਜਾ ਸਕਦਾ। ਉਹਨਾਂ ਨੂੰ ਪਤਾ ਸੀ ਕਿ ਮੇਰਾ ਅਹੁਦਾ ਪ੍ਰਧਾਨ ਮੰਤਰੀ ਦਾ ਜਾ ਸਕਦਾ। ਅੱਜ ਸਰਪੰਚੀ ਦਾ ਅਹੁਦਾ ਛੱਡਣ ਨੂੰ ਕੋਈ ਤਿਆਰ ਨਹੀਂ ਹੁੰਦਾ। ਸੋ ਇਸ ਕਰਕੇ ਉਹਨਾਂ ਨੇ ਉਸ ਵੇਲੇ ਬਹੁਤ ਵੱਡਾ ਕੰਮ ਕੀਤਾ ਔਰ ਸਮੁੱਚੇ ਸਿੱਖ ਜਗਤ ਤੋਂ, ਉਹ ਇਹ ਨਹੀਂ ਇੱਕ ਇੱਕ ਫਿਰਕੇ ਤੋਂ, ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੂੰ ਮੰਨਣ ਵਾਲੇ ਬਹੱਤਰ ਫਿਰਕੇ ਨੇ ਸਿੱਖਾਂ ਦੇ, ਲੇਕਿਨ ਉਹਨਾਂ ਨੇ ਸਮੁੱਚੇ ਸਿੱਖ ਜਗਤ ਤੋਂ ਮਾਫੀ ਮੰਗੀ ਪਾਰਲੀਮੈਂਟ ਦੇ ਵਿੱਚ ਖੜੇ ਹੋ ਕੇ। ਇਹ ਇੱਕ ਨਿਰਭੈ ਯੋਧਾ ਡਾਕਟਰ ਮਨਮੋਹਨ ਸਿੰਘ ਜੀ ਸਨ ਜਿਨ੍ਹਾਂ ਨੇ ਉੱਥੇ ਖਲੋ ਕੇ ਰੋ ਕੇ ਮਾਫੀ ਮੰਗੀ।
ਪਰ ਇਹ ਤੁਸੀਂ ਕੀ ਉਪਾਧੀ ਦੀ ਕੀ ਮੰਗ ਕਰਦੇ ਹੋ ਕਿ ਕੀ ਦੇਣੀ ਚਾਹੀਦੀ, ਜੋ ਤੁਹਾਡੇ ਵੱਲੋਂ ਮੰਗ ਹੈ?
ਅਸੀਂ ਸਾਡੇ ਵੱਲੋਂ ਮੰਗ ਹੈ ਜੀ, ਬੇਨਤੀ ਪੱਤਰ ਦਿੱਤਾ ਸਿੰਘ ਸਾਹਿਬ ਨੂੰ ਕਿ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਹੜਾ ਹੈ ਪੰਥ ਰਤਨ ਦੀ ਉਪਾਧੀ ਦੇ ਕੇ ਡਾਕਟਰ ਮਨਮੋਹਨ ਸਿੰਘ, ਸਰਦਾਰ ਮਨਮੋਹਨ ਸਿੰਘ ਸਾਬਕਾ ਪ੍ਰਧਾਨ ਮੰਤਰੀ, ਉਹਨਾਂ ਨੂੰ ਨਵਾਜਿਆ ਜਾਣਾ ਚਾਹੀਦਾ। ਉਹ ਕਿਸੇ ਵੀ ਪਾਰਟੀ ਦਾ ਹੋਵੇ, ਕੋਈ ਵੀ ਦੇਸ਼ ਕੌਮ ਹਿੱਤ ਲਈ ਕੰਮ ਕਰਦਾ, ਉਹਨਾਂ ਨੂੰ ਵੀ ਨਵਾਜਿਆ ਜਾਣਾ ਚਾਹੀਦਾ ਬਿਨਾਂ ਕਿਸੇ ਵਿਤਕਰੇ ਤੋਂ, ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਸਤਿਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਦਾ ਭਰੋਸਾ ਹੈ, ਉਹਨਾਂ ਦੀ ਜਗ੍ਹਾ ਇਹ ਬਣਾਈ ਹੋਈ ਹੈ, ਇੱਥੇ ਕੋਈ ਵਿਤਕਰਾ ਨਹੀਂ ਹੋਣਾ ਚਾਹੀਦਾ। ਜਿਹਨੇ ਕੋਈ ਵੀ ਦੇਸ਼ ਵਾਸਤੇ, ਕੌਮ ਵਾਸਤੇ ਸ਼ੁਭ ਕਰਮ ਕੀਤਾ, ਉਹਨਾਂ ਨੂੰ।
ਹੋਰ ਕੀ ਦੇਣ ਹੈ ਮਨਮੋਹਨ ਸਿੰਘ ਦੀ, ਕੀ ਦੇਣ?
ਮਨਮੋਹਨ ਸਿੰਘ ਦੀ ਮਹਾਰਾਜ ਸਭ ਤੋਂ ਵੱਡੀ ਦੇਣ ਹੈ, ਏਡੇ ਵੱਡੇ ਅਹੁਦੇ ਤੇ ਹੁੰਦਿਆਂ, ਕਾਂਗਰਸ ਦਾ ਪ੍ਰਧਾਨ ਮੰਤਰੀ ਹੁੰਦਿਆਂ ਹੋਇਆ, ਉਸ ਪਾਰਟੀ ਨੇ ਪ੍ਰਧਾਨ ਮੰਤਰੀ ਬਣਾਇਆ ਸੀ, ਸਿੱਖਾਂ ਨੇ ਨਹੀਂ ਸੀ ਬਣਾਇਆ, ਲੇਕਿਨ ਉਹਨਾਂ ਨੇ ਸਾਰੀਆਂ ਗੱਲਾਂ ਨੂੰ ਨਕਾਰਦੇ ਹੋਏ ਇਹ ਕੰਮ ਕੀਤਾ ਕਿ ਉੱਥੇ ਮਾਫੀ ਮੰਗੀ ਸਮੁੱਚੇ ਸਿੱਖ ਜਗਤ ਤੋਂ ਕਿ ਇਹ ਜਿਹੜੀ ਗੱਲ ਹੈ ਉਹ ਬਹੁਤ ਮੰਦਭਾਗੀ ਹੋਈ ਹੈ।
ਪਰ ਇਸ ਤੋਂ ਇਕਨੋਮੀ ਦੇ ਇਕਨੋਮਿਸਟ ਦੇ ਤੌਰ ਤੇ
ਔਰ ਜਦੋਂ ਇੱਕ ਇੱਕ ਸੈਕਿੰਡ, ਜਦੋਂ ਉਹਨਾਂ ਨੂੰ ਇੱਥੇ ਉਹ ਮੱਥਾ ਟੇਕਣਾ ਹੈ, ਨਤਮਸਤਕ ਹੋਣਾ ਹੈ, ਉਹਨਾਂ ਨੂੰ ਸਰੋਪਾ ਦਿੱਤਾ ਗਿਆ, ਸਰੋਪਾ ਦਿੱਤਾ ਗਿਆ ਸ੍ਰੀ ਦਰਬਾਰ ਸਾਹਿਬ ਵਿੱਚ, ਤੁਸੀਂ ਵੀਡੀਓ ਕੱਢ ਕੇ ਵੇਖ ਸਕਦੇ ਹੋ। ਸੋ ਸਾਡੀ ਬੇਨਤੀ ਹੈ ਇੱਕ ਸਿੱਖ ਹੋਣ ਦੇ ਨਾਤੇ, ਇਸ ਤਰ੍ਹਾਂ ਤੁਸੀਂ ਸਿੱਖੀ ਤੋਂ ਕੋਈ ਖਾਰਜ ਨਹੀਂ ਹੋ ਸਕਦਾ ਕਿ ਉਹ ਕਾਂਗਰਸ ਪਾਰਟੀ। ਹਾਂ, ਹੁਣ ਤੁਸੀਂ ਪਿੱਛੇ ਜਰਾ ਰਾਜਨੀਤਿਕ ਡਰਾਮਾ ਵੇਖਿਆ, ਮੈਂ ਇਹ ਗੱਲ ਮੈਂ ਰਾਜਨੀਤੀ ਤੇ ਬੋਲ ਨਹੀਂ ਸਕਦਾ, ਲੇਕਿਨ ਕਿਸ ਤਰ੍ਹਾਂ ਕਿਸ ਤਰ੍ਹਾਂ ਲੋਕ,
ਚਲੋ ਆਪਾਂ ਆਪਾਂ ਡਾਕਟਰ ਸਾਹਿਬ ਦੀ ਗੱਲ ਕਰੀਏ, ਪਰ ਕੀ ਸਮਝਦੇ ਹੋ ਡਾਕਟਰ ਸਾਹਿਬ ਦੀ ਹੋਰ ਕੀ ਦੇਣ ਰਹੀ ਹੈ? ਇਕਨੋਮਿਸਟ ਦੇ ਤੌਰ ਦੇ ਉੱਤੇ ਬਹੁਤ ਜਾਣੇ ਜਾਂਦੇ ਨੇ।
ਹਾਂਜੀ, ਸੰਸਾਰ ਦੇ ਪ੍ਰਸਿੱਧ ਅਰਥਸ਼ਾਸਤਰੀ, ਰਿਜ਼ਰਵ ਬੈਂਕ ਆਫ ਇੰਡੀਆ ਦੇ ਉਹ ਗਵਰਨਰ ਰਹੇ, ਫਾਈਨਾਂਸ ਮਿਨਿਸਟਰ ਰਹੇ ਉੱਨੀ ਸੌ ਇਕਾਨਵੇਂ ਦੇ ਵਿੱਚ, ਔਰ ਇਮਾਨਦਾਰੀ ਦਾ ਜਿਨ੍ਹਾਂ ਤੇ ਇੱਕ ਪਰਸੈਂਟ ਵੀ, ਮਾਈਨਸ ਇੱਕ ਪਰਸੈਂਟ ਵੀ ਕੋਈ ਸੰਸਾਰ ਦਾ ਸਿੱਖ ਉੱਠ ਕੇ ਬਲੇਮ ਨਹੀਂ ਕਰ ਸਕਦਾ। ਇਹ ਸਭ ਤੋਂ ਵੱਡੀ ਉਹਨਾਂ ਦੀ ਦੇਣ ਹੈ ਔਰ ਸਿੱਖੀ ਦੀ ਉਹਨਾਂ ਨੇ ਇਹ ਇਮਾਨਦਾਰੀ ਦੀ ਉਦਾਹਰਨ ਸਾਰੇ ਸੰਸਾਰ ਵਿੱਚ ਪੇਸ਼ ਕੀਤੀ।
ਕੀ ਕਈ ਸਿੱਖਾਂ ਨੂੰ ਵੀ ਉਹਨਾਂ ਨੇ ਆਪਣੇ ਕੈਬਨਿਟ 'ਤੇ ਦਰਜਾ ਦਿੱਤਾ, ਬਹੁਤ ਸਾਰੇ ਸਿੱਖਾਂ ਨੂੰ ਲੈ ਕੇ ਆਏ,
ਜੀ ਬਿਲਕੁਲ, ਬਿਲਕੁਲ ਦਿੱਤਾ। ਜਨਰਲ ਜੇ ਜੇ ਸਿੰਘ, general Vikram Singh chief of the army staff ਬਣਾਏ ਉਹਨਾਂ ਨੇ। ਉਹ ਹੋਰ ਵੀ ਬੜੇ ਸਿੱਖ ਜਿਹੜੇ ਉਹਨਾਂ ਨੇ ਉੱਚੇ ਅਹੁਦਿਆਂ ਤੇ ਬਿਠਾਏ ਬਿਨਾਂ ਕਿਸੇ ਭੇਦਭਾਵ, ਲੇਕਿਨ ਉਹਨਾਂ ਨੇ ਸੱਚਮੁੱਚ ਮੈਂ ਅਸੀਂ ਕਹਿ ਸਕਦੇ ਹਾਂ ਕਿ ਉਹਨਾਂ ਨੇ ਸਿੱਖੀ ਸੱਚਮੁੱਚ ਕਮਾ ਕੇ ਵਿਖਾ ਦਿੱਤੀ ਜਦੋਂ ਪਾਰਲੀਮੈਂਟ ਦੇ ਵਿੱਚ ਉਹਨਾਂ ਨੇ ਰੋ ਕੇ ਮਾਫੀ ਮੰਗੀ।
ਪਰ ਇੰਨੇ ਸਾਲਾਂ ਬਾਅਦ ਤੁਸੀਂ ਕਿਉਂ ਅੱਜ ਇਹ ਮੰਗ ਕਰ ਰਹੇ ਹੋ? ਕਿਉਂਕਿ ਉਹਨਾਂ ਬਹੁਤ ਵਿਰਧ ਅਵਸਥਾ 'ਚ ਨੇ ਡਾਕਟਰ ਮਨਮੋਹਨ ਸਿੰਘ।
ਇਸੇ ਕਰਕੇ ਅਸੀਂ ਬੇਨਤੀ ਕਰਨ ਕਿ ਉਹਨਾਂ ਦੀ ਬਿਰਧ ਅਵਸਥਾ ਬਹੁਤ ਚਿਰ ਪਹਿਲਾਂ ਇਹ ਕੰਮ ਹੋ ਜਾਣਾ ਚਾਹੀਦਾ ਸੀ, ਉਹਨਾਂ ਨੂੰ ਪੰਥ ਰਤਨ ਪਹਿਲਾਂ ਮਿਲ ਜਾਣਾ ਚਾਹੀਦਾ ਸੀ। ਜਦੋਂ ਉਹਨਾਂ ਨੂੰ ਇੱਥੇ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਣਾ ਆਏ ਨੇ ਉਹ, ਉਦੋਂ ਹੀ ਉਹਨਾਂ ਨੂੰ ਪੰਥ ਰਤਨ ਦੀ ਉਪਾਧੀ ਦੇ ਕੇ ਨਿਵਾਜ ਦੇਣੇ। ਹੁਣ ਤਾਂ ਬਿਰਧ ਨੇ, ਤੇ ਹੁਣ ਵੀ ਅਸੀਂ ਬੇਨਤੀ ਇਹ ਕਰਨਾ ਆ ਕਿ ਜਿੰਨੀ ਛੇਤੀ ਹੋ ਸਕੇ ਉਹਨਾਂ ਨੂੰ ਪੰਥ ਰਤਨ ਦੇ ਕੇ ਨਵਾਜਿਆ ਜਾਵੇ।
ਪਰ ਜਿਸ ਤਰੀਕੇ ਦੇ ਨਾਲ ਹੋਰ ਵੀ ਬਹੁਤ ਸਾਰੇ ਪ੍ਰਧਾਨ ਮੰਤਰੀ ਹੋਏ ਨੇ, ਅਗਰ ਸਿੱਖੀ 'ਚ ਹੋਰ ਵੀ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੇ ਬਹੁਤ ਚੰਗੇ ਕੰਮ ਕੀਤੇ ਨੇ, ਕਿਆ ਉਹਨਾਂ ਨੂੰ ਵੀ ਇਸ ਤਰ੍ਹਾਂ ਉਪਾਧੀ ਦੇਣੀ ਚਾਹੀਦੀ?
ਮੈਂ ਤੇ ਪਹਿਲਾਂ ਬੇਨਤੀ ਕਰ ਚੁੱਕਾ ਜੀ, ਕਿਸੇ ਵੀ ਪਾਰਟੀ ਦਾ ਹੋਵੇ, ਅਗਰ ਉਹਨੇ ਦੇਸ਼ ਵਾਸਤੇ, ਕੌਮ ਵਾਸਤੇ ਇੱਕ ਵਧੀਆ ਗੱਲ ਕੀਤੀ ਹੈ, ਮੀਲ ਪੱਥਰ ਗੱਡਿਆ ਕੋਈ, ਤੇ ਉਹਨਾਂ ਨੂੰ ਸਨਮਾਨਿਤ ਕਰਨਾ ਚਾਹੀਦਾ। ਕਿਉਂਕਿ
ਪਰ ਪਰ ਮਾਫੀ ਦੀ ਇੱਕ ਪਰਿਭਾਸ਼ਾ ਸਿੱਖੀ 'ਚ ਮੰਨੀ ਜਾਂਦੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਆ ਕੇ ਮਾਫੀ ਮੰਗਣੀ ਚਾਹੀਦੀ ਹੈ ਜੇ ਉਹਨਾਂ ਕੋਈ ਗਲਤੀ ਕੀਤੀ।
ਮਹਾਰਾਜ ਸਮੁੱਚੇ ਸਿੱਖ ਜਗਤ ਤੋਂ ਦੇਸ਼ ਦੇ ਉੱਚ ਅਹੁਦੇ ਤੇ ਹੁੰਦਿਆਂ ਹੋਇਆਂ ਲੋਕ ਸਭਾ ਦੇ ਵਿੱਚ, ਜਿਹਨੂੰ ਪਵਿੱਤਰ ਸਦਨ ਆਖਿਆ ਜਾਂਦਾ, ਉੱਥੇ ਖੜ੍ਹ ਕੇ ਉਹਨਾਂ ਨੇ ਸਮੁੱਚੇ ਸਿੱਖ ਜਗਤ ਤੋਂ ਮਾਫੀ ਮੰਗੀ, ਇਸ ਤੋਂ ਵੱਡੀ ਕੋਈ ਗੱਲ ਨਹੀਂ। ਬਾਕੀ ਜਿਹੜਾ ਗੱਲ ਹੈ ਕਿ ਉਹਨਾਂ ਨੂੰ ਪੰਥ ਦੇ ਕੇ ਰਤਨ ਜਦੋਂ ਨਵਾਜੋਗੇ ਤੇ ਤੁਹਾਡੇ ਕੋਲ ਇੱਥੇ ਉਹਨਾਂ ਆਉਣਾ, ਇੱਥੇ ਹੀ ਆਉਣਗੇ ਤੇ ਤਾਂ ਹੀ ਪੰਥ ਰਤਨ ਉਹਨਾਂ ਨੂੰ ਮਿਲੇਗਾ ਨਾ। ਸੋ ਇਸ ਕਰਕੇ ਸਾਨੂੰ ਵਿਸ਼ਾਲ ਹਿਰਦਾ ਅਪਣਾਉਣਾ ਚਾਹੀਦਾ, ਵਿਸ਼ਾਲ ਹਿਰਦੇ ਦੀ ਲੋੜ ਹੈ।
ਤੁਸੀਂ ਅੱਜ ਜਥੇਦਾਰ ਸਾਹਿਬ ਨੂੰ ਮਿਲੇ, ਉਹਨਾਂ ਨੇ ਕੀ ਕਿਹਾ?
ਉਹਨਾਂ ਨੇ ਕਿਹਾ ਜੀ ਇਸ ਇਸ ਵਿਚਾਰ ਕੀਤਾ ਜਾਏਗਾ।
ਵਿਚਾਰ ਕੀਤਾ।
ਹਾਂਜੀ,
ਤੁਹਾਨੂੰ ਉਮੀਦ ਹੈ ਕਿ ਉਹਨਾਂ ਨੂੰ ਉਪਾਧੀ ਦਿੱਤੀ ਜਾਏਗੀ?
ਦੇਖੋ ਜੀ, ਅਸੀਂ ਤਾਂ ਹਮੇਸ਼ਾ ਹੀ ਇੱਥੇ ਉਮੀਦ ਨਾਲ ਆਉਂਦੇ ਹਾਂ, ਸ- ਸਰਵਉੱਚ ਸੰਸਥਾ ਦੇ ਉਹ ਹੈਗੇ ਨੇ, ਅ, ਅ, ਉੱਥੇ ਬਿਰਾਜਮਾਨ ਨੇ। ਇੱਥੇ ਜਿਹੜਾ ਵੀ ਸਿੱਖ ਆਉਂਦਾ, ਉਮੀਦ ਲੈ ਕੇ ਆਉਂਦਾ। ਸੋ ਇਸ ਕਰਕੇ ਸਾਡੀ ਇਹ ਬੇਨਤੀ ਹੈ, ਉਹ ਬੇਨਤੀ ਨੂੰ ਜ਼ਰੂਰ ਪ੍ਰਵਾਨ ਕਰਨਗੇ। ਬਾਕੀ ਉਹਨਾਂ ਦੀ ਉਹ ਆਪਣੇ ਸਲਾਹ ਕਰਨਗੇ ਜਿਸ ਤਰ੍ਹਾਂ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਨਾਮਧਾਰੀ ਸਮਾਜ ਵੱਲੋਂ ਅੱਜ ਖਾਸ ਤੌਰ ਦੇ ਉੱਤੇ ਇੱਕ ਮੰਗ ਪੱਤਰ ਦਿੱਤਾ ਗਿਆ, ਜਿਹਦੇ ਵਿੱਚ ਕਿ ਡਾਕਟਰ ਮਨਮੋਹਨ ਸਿੰਘ ਉਹਨਾਂ ਨੂੰ ਪੰਥ ਰਤਨ ਦੀ ਉਪਾਧੀ ਦੇਣ ਦੀ ਗੱਲ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਇੱਕ ਸਿੱਖ ਹੁੰਦਿਆਂ ਇੱਕ ਤਾਂ ਉਹ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਔਰ ਦੇਸ਼ ਨੂੰ ਬੁਲੰਦੀਆਂ ਤੇ ਲੈ ਕੇ ਗਏ, ਔਰ ਉਹਨਾਂ ਨੇ ਜੋ ਕਿ ਉੱਨੀ ਸੌ ਚੁਰਾਸੀ ਦਾ ਸਾਕਾ ਸੀ, ਉਸ ਕਰਕੇ ਉਹਨਾਂ ਨੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਪੂਰੇ ਸਿੱਖ ਜਗਤ ਤੋਂ ਮਾਫੀ ਵੀ ਮੰਗੀ ਹੈ। ਇਸ ਕਰਕੇ ਉਹ ਅ, ਕਿਸੇ ਤਰ੍ਹਾਂ ਦੇ ਕੋਈ ਕਸੂਰਵਾਰ ਨਹੀਂ ਨੇ। ਔਰ ਜਿਸ ਤਰੀਕੇ ਦੇ ਨਾਲ ਡਾਕਟਰ ਮਨਮੋਹਨ ਸਿੰਘ ਦਾ ਇੱਕ ਅਕਸ ਹੈ, ਪੂਰੀ ਦੁਨੀਆ ਦੇ ਵਿੱਚ ਉਹਨਾਂ ਨੂੰ ਇੱਕ ਬਹੁਤ ਚੰਗੀ ਨਿਗਾਹ ਨਾਲ ਦੇਖਿਆ ਜਾਂਦਾ ਹੈ, ਤੋ ਇਸ ਕਰਕੇ ਉਹਨਾਂ ਨੂੰ ਇਹ ਉਪਾਧੀ ਦੇਣੀ ਚਾਹੀਦੀ ਹੈ। ਲੇਕਿਨ ਇਸ ਮਾਮਲੇ 'ਚ ਹੁਣ ਮਾਮਲਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਕੋਲ ਹੈ ਕਿ ਹੁਣ ਦੇਖਣਾ ਹੋਏਗਾ ਕਿ ਜਥੇਦਾਰ ਅਕਾਲ ਤਖਤ ਸਾਹਿਬ ਇਸ ਮਾਮਲੇ 'ਚ ਕੀ ਫੈਸਲਾ ਕਰਦੇ ਨੇ। ਲੇਕਿਨ ਡਾਕਟਰ ਮਨਮੋਹਨ ਸਿੰਘ ਨੂੰ ਪੰਥ ਰਤਨ ਦੇਣ ਦੀ ਗੱਲ ਇੱਥੇ ਨਾਮਧਾਰੀ ਸਮਾਜ ਵੱਲੋਂ ਕੀਤੀ ਗਈ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।